ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੁਕਤਸਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਭੰਗਚਿੜੀ ਦੇ ਵਿੱਚ। ਜਦੋਂ ਇਲਾਕਾ ਮੁਕਤਸਰ ਦਾ ਹੋਵੇ ਤਾਂ ਮਿੱਤਰੋ ਫਿਰ ਮੈਂਹ ਦੁੱਧ ਨਾ ਦੇਵੇ, ਗੱਲ ਟਿਕਾਣੇ ਨਹੀਂ ਲੱਗਦੀ। ਬੂਰੀ ਮੈਂਹ, ਜਿਹੜੇ ਭਰਾ ਪਿਓਰ ਬੂਰੀ ਮੈਂਹ ਦੀ ਭਾਲ ਦੇ ਵਿੱਚ ਆ, ਆਜੋ ਫਿਰ ਮਿੱਤਰੋ। ਆਉਂਦਿਆਂ ਨੂੰ ਨਤੀਜਾ ਵੀ ਆ ਗਿਆ ਵਾ, ਇਹ ਸੂ ਵੀ ਪਈ ਹੈ ਕਰਮਾਂ ਵਾਲੀ ਮਿੱਤਰੋ, ਤਾਜੀ ਸੂਈ ਹੈ ਬਿਲਕੁਲ, ਇਹਨੇ ਕੱਟੇ ਨੂੰ ਜਨਮ ਦੇਤਾ ਵਾ। ਤੇ ਵੀਡੀਓ ਬਣਾਉਣ ਲਈ ਬਾਈ ਨੇ ਸਰਬੇ ਨੂੰ ਕਹਿਤਾ ਵਾ, ਸਾਰੀ ਗੱਲਬਾਤ ਕਰ ਲੈਂਦੇ ਆ ਬਾਈ ਦੇ ਨਾਲ ਆਪਾਂ ਮਿੱਤਰੋ। ਕਿੰਨੇ ਦਿਨਾਂ ਦੀ, ਕੀ ਇਹਦਾ ਡਿਟੇਲ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿੰਨਵਾਂ ਸੂਆ ਸੂਈ ਆ, ਆਓ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ?
ਤੂੰ ਦੇਖ ਚੜ੍ਹਦੀ ਕਲਾ
ਓਕੇ, ਜਮਾਂ ਚੜ੍ਹਦੀ ਕਲਾ ਤੇ। ਪਹਿਲਾਂ ਤਾਂ ਤੈਨੂੰ ਵਧਾਈਆਂ ਬਾਈ।
ਬਾਈ, ਤੈਨੂੰ ਵੀ।
ਹਾਂ ਹਾਂ, ਸਹੀ ਗੱਲ ਆ ਵੀਰੇ।
ਮੱਝ ਦੁੱਧ ਹੋ ਗਿਆ ਘਰੇ।
ਚੱਲ ਹੁਣ ਤਾਂ ਕਿਸੇ ਨੂੰ ਦੇ ਦੇਣਾ ਆਪਾਂ।
ਚਲੋ ਜਿਹਦੇ ਕਰਮਾਂ ਚ ਆ।
ਹਾਂ, ਸਹੀ ਗੱਲ ਆ। ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ।
ਪਰਮਿੰਦਰ ਆ ਬਾਈ।
ਪਰਮਿੰਦਰ।
ਹਾਂ
ਪਰਮਿੰਦਰ ਬਾਈ, ਘਰ ਤਾਂ ਆਪਣਾ ਆ ਗਿਆ ਵੀ ਭੰਗਚਿੜੀ ਤੋਂ ਜਿਹੜੀ ਸੜਕ ਭਗਤਸਰ ਨੂੰ ਜਾਂਦੀ ਹੈ, ਉਹ ਸੌਰੀ ਬਾਂ ਮਹਾਬੱਦਰ ਨੂੰ।
ਹਾਂ, ਮਹਾਮੱਦਰ ਰੋਡ ਤੇ ਕੱਸੀ ਲੰਘ ਕੇ।
ਹਾਂ, ਮਹਾਬੱਦਰ ਨੂੰ ਕੱਸੀ ਲੰਘ ਕੇ ਹਨਾ। ਹਾਂ, ਕਿਲੋਮੀਟਰ ਦੀ ਦੂਰੀ ਹੋਊਗੀ ਉੱਥੋਂ?
ਹਾਂ, ਪਿੰਡ ਤੋਂ ਬਸ ਕਿਲੋ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ।
ਹਾਂ, ਇੰਨੀ ਕੋਈ ਆ ਹਨਾ।
ਹੂੰ
ਅੱਛਾ, ਫਿਰ ਪਸ਼ੂ ਘਰੇਲੂ ਰੱਖੇ ਹੋਏ ਸਾਰੇ ਹੈ, ਦੁੱਧ ਦਾ ਕੰਮ ਨਾਲ ਬਰੀਡ ਦਾ ਹੈ, ਦੋਵੇਂ ਕੰਮ ਹੀ ਚੱਲਦੇ ਆ।
ਹਾਂ, ਘਰੇਲੂ ਆ ਬਾਈ, ਦੁੱਧ ਤੇ ਹੀ ਹੁੰਦੀਆਂ ਨੌ ਦਸ ਮੱਝਾਂ। ਹਾਂ, ਦੋਨੇ ਕੰਮ ਹੀ ਬਾਈ।
ਠੀਕ ਆ ਬਾਈ, ਵਧੀਆ ਗੱਲ ਆ। ਅੱਛਾ ਵੀਰੇ, ਅੱਜ ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ, ਕਿੰਨਾ ਦੁੱਧ ਦੇ ਦਿੰਦੀ, ਕੀ ਡਿਟੇਲ ਆ ਇਹਦੀ ਵੀਰੇ?
ਇਹ ਬਾਈ ਚੌਥਾ ਸੂਆ ਸੂਈ ਆ।
ਚੌਥਾ ਸੂਆ ਸੂਈ ਆ ਹੁਣ, ਅੱਜ ਹੀ ਸੂਈ ਆ ਹਜੇ ਹਨਾ।
ਹਾਂਜੀ, ਹਾਂ ਹਾਂ, ਘੰਟਾ ਕੀ ਡੇਢ ਘੰਟਾ ਹੋਇਆ ਬਸ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਵੱਡੇ ਬਾਈ, ਕਿੰਨਾ ਦੁੱਧ ਤੂੰ ਇਹਦੇ ਥੱਲੋਂ ਚੋਂਦਾ ਰਿਹਾ ਪਹਿਲਾਂ ਬਾਈ?
ਹੂੰ ਬਾਈ ਆਪਾਂ ਤਾਂ ਸੋਲਾਂ ਸਤਾਰਾਂ ਚੋਂਦੇ ਰਹੇ ਆ, ਪਰ ਆਪਾਂ ਪੰਦਰਾਂ ਕਹਿ ਕੇ ਦੇਣੀ ਆ। ਗੱਲ ਤਾਂ ਅਗਲੇ ਦੇ ਘਰੇ ਜਾ ਕੇ ਦੋ ਕਿਲੋ ਵੱਧ ਕੱਢੇ, ਆਪਾਂ ਪੰਦਰਾਂ ਕਿਲੋ ਕਹਿ ਕੇ ਦੇਣੀ।
ਹੂੰ, ਸਵਾਦ ਫੇਰ ਆ ਹਨਾ।
ਹਾਂ ਹੂੰ
ਇੱਕ ਗੱਲ ਹੋਰ ਵੀ ਹੈ ਵੱਡੇ ਬਾਈ ਕਿ ਮੰਨ ਲਾ ਮੈਂਹ ਦੀ ਜਿਹੜੀ ਕੁਆਲਿਟੀ ਆ ਪੂਰੀ ਚੰਗੀ, ਹੁਣ ਤਾਂ ਚੱਲ ਸੂਈ ਕਰਕੇ ਥੋੜੀ ਜਿਹੀ ਵਿਚਾਰੀ ਮਾੜਾ ਜਾਪਾ ਮੰਨ ਜਾਂਦਾ ਮੈਂ ਹਨਾ।
ਹਾਂ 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 ਹਾਂ
ਇੱਕ ਹੈ ਨਾ, ਹਜੇ ਘੰਟਾ ਕੋਈ ਹੋਇਆ, ਕੱਲ ਨੂੰ ਮੈਂਹ ਹੋਰ ਹੋਣੀ, ਪਰਸੋਂ ਮੈਂਹ ਹੋਰ ਹੋਣੀ, ਪਹਿਲਾਂ ਬਹੁਤ ਰੋਬ ਹੋਊਗਾ ਮੈਂਹ ਗੱਭਣ ਦਾ ਨਾ।
ਹਾਂਜੀ ਬਾਈ, ਗੱਭਣ ਦਾ ਤਾਂ ਫਿਰ ਤੂੰ ਆਪ ਸਿਆਣਾ, ਦੂਜਾ ਸੂਆ ਪਸ਼ੂ ਥੋੜਾ ਜਾਪਾ ਮੰਨ ਜਾਂਦਾ।
ਹਾਂ, ਚੱਲ ਇੱਕ ਗੱਲ ਹੈ ਵੀਰੇ, ਹੁਣ ਵੱਡੇ ਵੀਰੇ ਜਿਹੜੀ ਮੈਂਹ ਸੂਪੀ ਆ ਨਾ, ਪਹਿਲਾਂ ਅਗਲੇ ਨੇ ਤੈਨੂੰ ਵੀਹ ਕਹਿਣਾ ਸੀ ਬਾਈ ਸੂਣ ਵਾਲੀ ਆ ਯਾਰ, ਹੁਣ ਇਹ ਨਹੀਂ ਕਹਿਦਾ ਕੋਈ ਅਗਲਾ ਕਹੂਗਾ ਵੀ ਹਾਂ ਧਾਰਾ ਮਾਰ ਤੇ ਚੋ ਕੇ ਲੈ ਜਾ ਹਨਾ।
ਹੂੰ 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 ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ
ਹਾਂ, ਅੱਛਾ ਵੀਰੇ, ਇੱਕ ਗੱਲ ਦੱਸੀ, ਤੂੰ ਪੀਕ ਲੈਵਲ ਦੁੱਧ ਲੰਮਾ ਟਾਈਮ ਕਿੰਨਾ ਚੋਂਦਾ ਰਿਹਾ ਦਾ?
ਬਾਈ। ਅੱਠ ਸਾਢੇ ਅੱਠ ਮਹੀਨੇ ਆਪਾਂ ਚੋਣੇ ਆ।
ਸਾਢੇ ਅੱਠ ਮਹੀਨੇ।
ਹਾਂ,
ਡਰਾਈ ਕਿੰਨੇ ਕੁ ਤੇ ਕਰਦੇ? ਛੇ ਸੱਤ ਕਿਲੋ ਦੀ ਹੁੰਦੀ ਸੀ ਕਿ ਜ਼ਿਆਦਾ ਦੀ ਕਰਦਾ ਸੀਗਾ?
ਡਰਾਈ ਬਾਈ ਇਹ ਹੁੰਦੀ ਆ ਤਿੰਨ ਚਾਰ ਕਿਲੋ ਤੇ।
ਤਿੰਨ ਚਾਰ ਕਿਲੋ ਤੇ।
ਹਾਂ, ਉਹ ਵੀ ਆਪਦੀ ਆਪ ਕਰਨੀ ਪੈਂਦੀ ਹੈ ਖੁਰਾਕ ਘਟਾ ਕੇ।
ਠੀਕ ਠੀਕ ਹੈ ਵੀਰੇ, ਠੀਕ ਹੈ ਬਾਈ।
ਹੂੰ ਹਾਂ, ਕੱਟੇ ਨੂੰ ਜਨਮ ਦਿੱਤਾ
ਅੱਛਾ ਵੱਡੇ ਬਾਈ, ਹੁਣ ਕੱਟਾ ਦੇ ਗਈ ਇਹ? ਠੀਕ ਹੈ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਭਰਾ, ਫਿਰ ਨਾਲੇ ਤਾਂ ਸੁਪਨਾ ਪੂਰੀ ਦਾ ਪੂਰਾ ਕਰ ਲੂਗਾ ਹਨਾ, ਤੇ ਨਾਲੇ ਹੂੰ
ਬਾਈ ਕੋਈ। ਹਾਂ, ਕੋਈ ਚੱਕਰ ਨਹੀਂ ਬਾਈ, ਕਿਵੇਂ ਮਰਜ਼ੀ ਲੈ ਜੇ। ਸੂਆਂ 'ਚ ਮੱਝ ਆਪਣਾ ਘਰੇ ਦਾ ਨਸੀਬ ਦੁੱਧ ਪੀਤਾ, ਚੌਥਾ ਸੂਆ ਮੱਝ ਸੂਈ ਆ ਆਪਣੇ ਕੋਲੇ, ਠੀਕ ਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਕੱਟੇ ਨੂੰ ਜਨਮ ਦਿੱਤਾ, ਇੱਕ ਪੈਸੇ ਦਾ ਖੋਟ ਨਹੀਂ ਮੱਝ 'ਚ ਆਪਣੇ।
ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਸਾਬੇ ਆਪਾਂ ਜਾਇਜ਼ ਹੀ ਕਰਾਂਗੇ, ਠੀਕ ਆ ਕਿ ਨਾ?
ਕਿੰਨਾ ਬਾਈ?
ਇੱਕ ਸਤਾਈ।
ਮੇਰਾ ਮਾਣ,
ਤੂੰ ਦੱਸ ਦੇ ਕਿੰਨੇ ਦੇ ਦਈਏ।
ਮੈਂ ਤਾਂ ਤੈਨੂੰ ਕਹਿਣਾ ਇੱਕ ਵੀਹ ਦੀ ਦੇ ਦੇ ਯਾਰ।
ਨਹੀਂ, ਇੱਕ ਵੀ ਥੋੜਾ ਯਾਰ, ਇੱਕ ਬਾਈ ਦੀ ਮੱਝ ਦੇ ਦਿਆਂਗੇ ਯਾਰ।
ਨਹੀਂ ਯਾਰ ਦੇ ਦੇ ਬਾਈ ਮੈਂ ਹੋ ਮੈਂ ਦੇ ਦੇ ਇੱਕ ਵੀਹ ਦੀ, ਕੋਈ ਨਹੀਂ, ਦੋ ਨਾਲ ਕੀ ਹੋ ਜੂਗਾ ਯਾਰ।
ਚੱਲ ਤੂੰ ਕਹਿ ਤਾਂ ਦੇ ਦੇ।
ਹਾਂ ਤੋਰੀ ਬਾਈ ਕੱਢੀ ਬਾਹਰ ਮੜਾ। ਲੈ ਵੀ ਮਿੱਤਰੋ, ਪੂਰੀ ਮੈਂ ਪੂਰੀ ਤਾਜੀ ਸੂਈ ਸਵਾਈ, ਕਿਉਂਕਿ ਬਾਈ ਤੁਸੀਂ ਕਹੋਗੇ ਵੀ ਤੂੰ ਥੋੜੇ ਘਟਾਏ ਆ, ਜਦੋਂ ਮੈਂ ਬਾਈ ਕੋਲੇ ਖੜ ਕੇ ਕਹਿੰਦੀ ਇੰਨੇ ਲਾ ਸਾਬਿਆ ਫਿਰ ਕੀ ਫਾਇਦਾ ਬਾਈ। ਨਾਲੇ ਹੈ ਬੂਰੀ ਆ ਬਾਈ, ਅਲੱਗ ਚੀਜ਼ ਆ, ਇੱਕ ਪੱਕੀ ਬੂਰੀ ਆ। ਇੱਕ ਹੋ ਜਾਂਦੀ ਹੁੰਦੀ ਮਿੱਤਰੋ ਵੀ ਮੰਨ ਲਓ ਨੀਲੀ ਰਾਵੀ ਬੂਰੀ ਹੈਗੀ ਜਾਂ ਕ੍ਰੋਸ ਬੂਰੀ ਹੈਗੀ, ਪੱਕੀ ਬੂਰੀ ਮੈਂ ਆ, ਇਹ ਵੀ ਗੱਲ ਨੋਟ ਰੱਖਿਆ ਜੇ। ਪੁੜਾ ਪੜਾ ਮੈਂ ਦਾ ਬਹੁਤ ਚੱਕਵਾਂ, ਚੱਲ ਹੁਣ ਤਾਂ ਸੂਈ ਕਰਕੇ ਲਿਆ ਵੀਰੇ ਮੋੜਦਾ, ਸੂਈ ਕਰਕੇ ਥੋੜਾ ਜਿਹਾ ਜਾਪਾ ਮੰਨੀ ਬੈਠੀ ਹੈ ਮਿੱਤਰੋ। ਕੱਟੇ ਨੂੰ ਇਹਨੇ ਜਨਮ ਦਿੱਤਾ ਹੋਇਆ, ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਅੱਖਾਂ ਉੱਖਾਂ ਦੀ ਮੈਂ ਪਿਓਰਟੀ, ਮੈਂ ਕੁਆਲਿਟੀ, ਮੈਂ ਦੁੱਧ ਵਾਲੇ ਪੱਖ ਤੋਂ ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਨੇ ਤੁਹਾਨੂੰ ਖੁੱਲਾ ਡੁੱਲਾ ਕਿਹਾ ਵੀ ਚੋਣਾ ਰਿਹਾ ਮੈਂ, ਚੌਦਾਂ ਸੋਲਾਂ ਸਤਾਰਾਂ ਹੀ ਰਿਹਾ ਬਾਈਆਂ ਦਾ, ਪਰ ਕਿਲੋ ਘੱਟ ਦੱਸਾਂਗੇ।
ਮੋੜ ਲੈਣਾ।
ਕਹਿੰਦਾ ਦੇ ਆ ਵੀਰੇ ਮੋੜ ਜਾ ਬਾਈ, ਬਣਦੇ ਕਹ ਸੋਹਣੀ ਮੈਂ ਸੋਹਣਾ ਮੈਂ ਦੀ ਬਣਤਰ ਕਰਮ ਵਾਲੀ ਬਣਦੇ ਵੀਰੇ ਉੱਥੇ ਬਸ। ਬਹੁਤ ਸੋਹਣਾ ਜਿਹੜਾ ਇਹਦਾ ਢਾਂਚਾ ਸਰੀਰਕ ਬਣਤਰ ਕਰਮ ਵਾਲੀ ਦੀ ਦੇਖ ਸਕਦੇ ਹੋ ਤੁਸੀਂ। ਹੂੰ ਹੁਣ ਰੇਟ ਆ ਜਿਹੜਾ ਉਹ ਦੱਸ ਦਿੱਤਾ ਤੁਹਾਨੂੰ ਮਿੱਤਰੋ, ਵੀਡੀਓ 'ਚ ਕਰਵਾ ਦਿੱਤਾ ਵਾ, ਕਿਉਂਕਿ ਬਾਈ ਫੋਨ ਦੇ ਉੱਤੇ ਕਹਿੰਦਾ ਸੀ। ਆਪਾਂ ਪਹਿਲਾਂ ਇਹ ਗੱਲ ਕਹੀਏ ਵੀ ਰੇਟ ਬਾਈ ਵੀਡੀਓ ਦੇ ਵਿੱਚ ਹੀ ਕਰਦੇ ਬਾਈ, ਕਈ ਹੁਣ ਭਰਾ ਨਹੀਂ ਮੰਨਦੇ, ਫਿਰ ਉੱਥੇ ਨਹੀਂ ਜ਼ੋਰ ਚੱਲਦਾ।
ਸੀਲ ਠੰਡੀ ਫੁੱਲ ਆ ਬਾਈ, ਕੋਈ ਵਾਸਤਾ ਨਹੀਂ, ਕਿਹੜਾ ਮਰਜ਼ੀ ਚੋਲ।
ਹੂੰ ਠੰਡੀ ਠੰਡੀ ਮੈਂ ਵਾਕਿਆ ਬਾਈ ਚੋਣ ਧਾਰਾ ਮਾਰਦੀ ਹੈ ਦੋ ਦੋ ਵੀਰੇ, ਹੈ ਦੋ ਦੋ ਧਾਰਾ ਮਾਰ ਦਈਏ, ਮਾਰੀ ਫਿਰ ਮਾੜਾ ਬੈਠ ਥੱਲੇ ਮਣਾ ਐ ਹੀ।
ਹਾਂ ਦੇਖ ਲੈ, ਲੇਵੇ ਤੇ ਮਗਰ ਚੈੱਕ ਕਰਾ ਦੇ। ਹੈ ਬਾਈ? ਹਾਂ ਹਾਂ ਮਾਰ ਸਕਦੇ ਆ, ਕੋਈ ਚੱਕਰ ਨਹੀਂ।
ਹੂੰ ਪਹਿਲੀਆਂ ਹੀ ਧਾਰਾਂ ਹਜੇ ਤਾਂ ਨਾ, ਹਾਂ ਦੂਜੇ ਦੇ ਮਾਰ ਨਾ ਪਤਾ ਏ ਬਈ।
ਹਾਂ ਪਹਿਲੀਆਂ ਹੀ ਧਾਰਾਂ
ਠੀਕ ਆ ਬਈ, ਚੋਣ ਚਾਣ ਵੀ ਬੰਬ ਹੀ ਆ ਹਨਾ। ਬਸ ਠੀਕ ਆ ਵੀਰੇ, ਓਕੇ ਬਾਈ।
ਮੈਂ ਬਾਈ ਗੁੱਤੀਆਂ ਪੱਟੀ ਤੁਰੀ ਹੁੰਦੀ ਆ।
ਹਾਂ ਲੈਣੀਆਂ ਕਰੇ ਕਰਮਾਂ ਵਾਲੀ ਯਾਰ ਬਾਈ ਹਨਾ। ਅੱਛਾ ਨੰਬਰ ਵੀਰੇ ਹੁਣ ਫਿਰ
ਨੰਬਰ ਬਾਈ ਆਪਣਾ ਨੜਿਨਵੇਂ ਅੱਠ ਸਤਾਸੀ ਤਰਾਨਵੇਂ ਛੇ ਪੈਂਤੀ, ਨੜਿਨਵੇਂ ਅੱਠ ਸੌ ਸਤਾਸੀ
ਜੀ ਇੱਕ ਵਾਰੀ ਹੋਰ ਆਉਣ ਦੇ। ਨੜਿਨਵੇਂ ਅੱਠ ਸੌ ਸਤਾਸੀ ਤਰਾਨਵੇਂ ਛੇ ਪੈਂਤੀ।
ਤਰਾਨਵੇਂ ਛੇ ਪੈਂਤੀ ਪੈਂਤੀ। ਹਾਂ ਜੇ ਕਈ ਵਾਰੀ ਨੰਬਰ ਨਾ ਲੱਗੇ ਬਾਈ, ਦੂਸਰਾ ਨੰਬਰ ਵੀ ਬੋਲ ਦੇਣਾ ਆਪਣੇ ਬ੍ਰਦਰ ਦਾ, ਪਝੱਤਰ ਜ਼ੀਰੋ ਅਠਾਸੀ ਹਾਂ ਤਰਤਾਲੀ ਚਾਰ ਤੇਤੀ।
ਹੂੰ ਦੱਸਾਂ ਜੀ। ਪਝੱਤਰ ਜ਼ੀਰੋ ਅਠਾਸੀ ਤਰਤਾਲੀ ਚਾਰ ਤੇਤੀ, ਪਝੱਤਰ ਜ਼ੀਰੋ ਅਠਾਸੀ ਤਰਤਾਲੀ ਚਾਰ ਤੇਤੀ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਮਿੱਤਰੋ ਰਾਬਤਾ ਕਾਇਮ।
ਹਾਂ ਤਰਤਾਲੀ ਚਾਰ ਤੇਤੀ। ਹਾਂ
ਪਿੰਡ ਭੰਗਚਿੜੀ, ਜ਼ਿਲ੍ਹਾ ਮੁਕਤਸਰ ਸਾਹਿਬ, ਭੰਗਚਿੜੀ ਤੋਂ ਜਿਹੜੀ ਜਾਂਦੀ ਹੈ ਮਹਾਂਬੱਦਰ ਨੂੰ ਸੜਕ ਉਸ।
ਹਾਂ ਹਾਂ ਵੈਸੇ ਤਾਂ ਆਪਣਾ ਨੰਬਰ ਹੀ ਲੱਗ ਜੂ ਸਾਬੇ ਵਾਰੀ, ਠੀਕ ਆ? ਨੜਿਨਵੇਂ ਅੱਠ ਸਤਾਸੀ ਤਰਾਨਵੇਂ ਛੇ ਪੈਂਤੀ, ਪਿੰਦਰ ਤੇ ਹੈਰੀ।
ਠੀਕ ਹੈ ਵੀਰੇ, ਠੀਕ ਹੈ ਬਾਈ ਜੀ, ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।